ਵਰਨਾ ਗੱਡੀ ਦੀ ਭਿਆਨਕ ਟੱਕਰ, ਚਾਰ ਨੌਜਵਾਨਾਂ ਦੀ ਮੌਕੇ ਤੇ ਮੌਤ, ਇੱਕ ਗੰਭੀਰ ਜ਼ਖਮੀ। ਕਸਬਾ ਗੋਇੰਦਵਾਲ ਸਾਹਿਬ ਵਿਖੇ ਤੇਜ਼ ਰਫ਼ਤਾਰ ਵਰਨਾ ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਟਕਰਾ ਗਈ, ਜਿਸ ਦੇ ਚਲਦੇ ਮੌਕੇ ਤੇ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਅਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਸ਼ਾਮ ਪੰਜ ਵਜੇ ਦੇ ਕਰੀਬ ਹੋਏ ਹਾਦਸੇ ਵਿੱਚ ਉਕਤ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਚਿਥੜੇ ਉੱਡ ਗਏ। ਇਸ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਡੀਐਸਪੀ ਰਵੀਸ਼ੇਰ ਸਿੰਘ ਗੋਇੰਦਵਾਲ ਸਾਹਿਬ ਨੇ ਦਿੱਤੀ ਜਾਣਕਾਰੀ।
ਆਵਾ ਕਿਸ ਤਰ੍ਹਾਂ ਹੋਇਆ ਕਿ ਤੁਸੀਂ ਇੱਥੇ ਦੇਖਿਆ ਤੇ?
ਦੇਖੋ ਜੀ, ਬਹੁਤ ਹੀ ਦੁਖਦਾਈ ਘਟਨਾ ਵਾਪਰੀ ਅੱਜ ਗੋਇੰਦਵਾਲ ਸਾਹਿਬ ਦੇ ਵਿੱਚ। ਪੰਜ ਬੱਚੇ ਜਾ ਰਹੇ ਸੀਗੇ, ਉਹਨਾਂ ਦੇ ਪਤਾ ਨਹੀਂ ਕੀ ਕਾਰਨ ਹੋ ਗਿਆ, ਗੱਡੀ ਤੇਜ਼ ਸੀ ਜਾਂ ਕੁਝ ਹੋਰ ਕਾਰਨ ਕਰਕੇ, ਤੇ ਉਹਨਾਂ ਦੇ ਵਿੱਚੋਂ ਚਾਰ ਬੱਚੇ ਐਟ ਏ ਟਾਈਮ ਹੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਨੂੰ ਇੱਥੇ ਹਸਪਤਾਲ ਦੇ ਵਿੱਚ ਲੈ ਕੇ ਗਏ ਆ ਤਰਨਤਾਰਨ ਦੇ ਵਿੱਚ। ਬਹੁਤ ਹੀ ਦੁਖਦਾਈ ਗੱਲ ਹੈ ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਬੱਚੇ ਜਿਹੜੇ ਆ, ਇਹਨਾਂ ਦੀ ਉਮਰ ਜਿਹੜੀ ਵੀਹ ਸਾਲ ਦੇ ਕਰੀਬ ਸੀਗੀ, ਇਸ ਤੋਂ ਜ਼ਿਆਦਾ ਉਮਰ ਨਹੀਂ ਸੀਗੀ। ਬਹੁਤ ਦੁਖਦਾਈ ਗੱਲ ਹੈ।
ਗੱਡੀ ਬਹੁਤ ਸਪੀਡ ਲੱਗਦੀ ਤੁਹਾਨੂੰ ਜਿਹੜੀ
ਲੱਗਦੀ ਵੀ ਗੱਡੀ ਕਾਫੀ ਸਪੀਡ ਤੇ ਸੀਗੀ। ਇਹਦੇ ਪਹਿਲਾਂ ਉਹਨਾਂ ਨੇ ਇੱਕ ਦਰਖਤ ਜਿਹੜਾ ਤੋੜਤਾ, ਉਸ ਤੋਂ ਬਾਅਦ ਟਰਾਂਸਫਾਰਮ ਦੇ ਵਿੱਚ ਵੱਜੀ ਹੈ। ਟਰਾਂਸਫਾਰਮ ਦੀ ਹਾਲਤ ਬਹੁਤ ਜਿਹੜੀ ਅ, ਖਸਤਾ ਹੋ ਗਈ, ਕਿਉਂਕਿ ਗੱਡੀ ਬਿਲਕੁਲ ਹੀ ਵਿੱਚ ਵੱਜ ਕੇ ਤਾਂ ਹੋ ਗਈ।
ਔਲਖ ਸਾਹਿਬ, ਦੱਸਿਆ ਜਾ ਰਿਹਾ ਵੀ ਜਿਹੜੀ ਸੜਕ ਸੁਰੱਖਿਆ ਫੋਰਸ ਆ, ਕਾਫੀ ਟਾਈਮ ਬਾਅਦ ਇਹ ਜਿਹੜੀ ਐਂਬੂਲੈਂਸ ਵੀ ਜਿਹੜੀ ਕਾਫੀ ਦੇਰ ਤੱਕ ਇੱਥੇ ਪਹੁੰਚੀ।
ਤੇ ਪਤਾ ਨਹੀਂ, ਬੜੀ ਦੁੱਖ ਦੀ ਗੱਲ ਹੈ, ਇਹਨਾਂ ਨੂੰ ਤੁਰੰਤ ਆਉਣਾ ਚਾਹੀਦਾ, ਕਿਉਂਕਿ ਇਹ ਜਿਹੀ ਜਦੋਂ ਘਟਨਾ ਵਾਪਰਦੀ ਹੈ, ਜਦੋਂ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਇਹਨਾਂ ਨੂੰ ਪਹੁੰਚਣਾ ਚਾਹੀਦਾ। ਬਹੁਤ ਦੁਖਦਾਈ ਗੱਲ ਹੈ।
ਸਾਹਿਬ, ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਵੇਖਿਆ, ਕੀ ਗੱਲਬਾਤ ਹੋਈ ਇੱਥੇ?
ਅਸੀਂ ਜਦੋਂ ਆਏ ਸੀ ਉਦੋਂ ਗੱਡੀ ਚੋਂ ਕੱਢਣ ਦਏ ਸੀ।
ਅੱਛਾ।
ਆਹੋ, ਤੇ ਇਹ ਗੱਡੀ ਆਈ ਆ ਫਤਿਹਾਬਾਦ ਵੱਲੋਂ, ਬਹੁਤ ਜ਼ਿਆਦਾ ਸਪੀਡ ਤੇ ਸੀ ਤੇ ਕੰਟਰੋਲ ਹੀ ਨਹੀਂ ਹੋਈ ਉਹਨਾਂ ਕੋਲ। ਤੇ ਵੇਖਦਿਆਂ ਵੇਖਦਿਆਂ ਇੱਕ ਦੋ ਸਕਿੰਟ 'ਚ ਹੀ ਸਾਰਾ ਕੰਮ ਹੋ ਗਿਆ ਤੇ ਜਦੋਂ ਕੱਢੇ ਉਦੋਂ ਮ੍ਰਿਤਕ ਪਾਏ ਗਏ ਚਾਰ ਜਣੇ ਤੇ ਇੱਕ ਨੂੰ ਕੱਢਿਆ, ਉਹ ਸਹਿਕਦਾ ਸੀ ਤੇ ਉਹਨੂੰ ਹਸਪਤਾਲ ਲੈ ਗਏ ਆ।
ਗੱਡੀ ਕੋਈ ਓਵਰਟੇਕ ਕਰਨੇ ਸੀ ਕਿਸੇ ਨੂੰ?
ਕਿੰਨੇ
ਨਹੀਂ ਨਹੀਂ, ਸੜਕ ਖਾਲੀ ਸੀ। ਉਹ ਕੰਟਰੋਲ ਹੀ ਨਹੀਂ ਹੋਇਆ ਉਹਨਾਂ ਕੋਲ।
ਬਹੁਤ ਤੇਜ਼ ਸੀ ਗੱਡੀ।
ਕਿੰਨੇ ਜਾਣੇ ਸੀ ਜਿਹੜੇ ਮਰਨ ਵਾਲੇ?
ਇਹ ਮਰਨ ਵਾਲੇ ਚਾਰ ਆ ਤੇ ਉਦਾਂ ਟੋਟਲ ਪੰਜ ਸੀ।
ਪਤਾ ਲੱਗਾ ਕਿੱਥੋਂ ਦੇ ਬੰਦੇ?
ਇਹ ਪੰਡੋਰੀ ਰਣ ਸਿੰਘ ਦੇ ਜੀ।
ਕੀ ਗੱਲਬਾਤ ਹੋਈ ਜਿਹੜਾ ਅੱਜ ਐਕਸੀਡੈਂਟ ਹੋਇਆ ਜੀ?
ਇਹ ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ।
ਜੀ।
ਇਹ ਤਰਨਤਾਰਨ ਵੱਲੋਂ ਆ ਰਹੇ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਬਾਕੀ ਵਰਨਾ ਗੱਡੀ ਸੀ।
ਸਰ, ਕਿਹੜੀ ਗੱਡੀ ਇਹਨਾਂ ਕੋਲ? ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਤਰਨਤਾਰਨ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ ਨੂੰ ਜਾ ਰਹੇ ਸੀ।
ਸਰ, ਕੋਈ ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਦੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਬਾਅਦ ਸਾਰੀ ਗੱਲ ਪਤਾ
ਗੱਡੀ ਜ਼ਿਆਦਾ ਤੇਜ਼ ਸੀ ਸਰ?
ਨਹੀਂ। ਇਹ ਤਾਂ ਆਪਾਂ ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਹੀ ਜਾ ਰਹੇ?
ਹਾਂਜੀ।